ਜਿੰਨੀਆਂ ਰੀਲਾਂ ਵੇਖਦੇ ਆ, ਇਹ ਬੇੜਾ ਬਾਹ ਦੇਣਗੇ ਤੁਹਾਡੇ ਦਿਮਾਗ ਦਾ, ਕੋਈ ਫਾਇਦਾ ਨਹੀਂ ਹੁੰਦਾ। ਸਭ ਤੋਂ ਵੱਧ ਨੁਕਸਾਨ ਅੱਜ ਫੋਨ ਕਰਦਾ ਹੈ। ਸਾਰਾ ਦਿਨ ਰੀਲਾਂ ਵੇਖੀ ਜੋ ਮਨ ਨੂੰ ਆਦਤ ਪੈ ਜਾਂਦੀ ਹੈ, ਹਰ ਵੇਲੇ ਫਿਰ ਸਵਾਦ ਭਾਲਦਾ। ਰੀਲਾਂ ਇੰਨੀਆਂ ਨੇ, ਆਹ ਨਹੀਂ ਵਧੀਆ, ਚਲੋ ਦੂਜੀ ਵਧੀਆ ਆ ਜਾਂਦੀ, ਤੀਜੀ ਵਧੀਆ ਆ ਜਾਂਦੀ, ਚੌਥੀ ਵਧੀਆ ਨਹੀਂ ਆਈ, ਅੱਗੇ ਕੱਢ ਦਿਓ। ਫਿਰ ਉਹ ਐਂ ਵੇਂਹਦਾ ਰਹਿੰਦਾ, ਫਿਰ ਉਹਨੂੰ ਆਦਤ, ਬ੍ਰੇਨ ਗਲਤ ਟ੍ਰੇਨਡ ਹੋ ਗਿਆ ਤੁਹਾਡਾ, ਫਿਰ ਟ੍ਰੇਨਡ ਹੋ ਗਿਆ, ਹਰ ਵੇਲੇ ਸਵਾਦ ਭਾਲਣ ਲੱਗ ਗਿਆ। ਫੋਨ ਛੱਡਿਆ, ਫੋਨ ਪਰੇ ਰੱਖਤਾ, ਹੁਣ ਸਾਹਮਣੇ ਵੇਖਦਾ ਸਵਾਦ ਆ ਨਹੀਂ ਰਿਹਾ, ਫਿਰ ਫੋਨ ਚੱਕ ਲਿਆ, ਨਸ਼ਾ ਲੱਗ ਗਿਆ। ਜਦੋਂ ਫੋਨ ਪਰੇ ਕਰ ਦਿੰਦਾ, ਜ਼ਿੰਦਗੀ ਦੁਨੀਆ ਭੈੜੀ ਭੈੜੀ ਲੱਗਦੀ, ਫੋਨ ਰੱਖਦਾ ਫਿਰ ਨਜ਼ਾਰਾ ਆਉਂਦਾ। ਤੇ ਕਿੱਡੀ ਗਲਤ ਟ੍ਰੇਨਿੰਗ ਹੋ ਗਈ। ਜੇ ਫੋਨ ਬੰਦ ਹੋ ਜਾਏ, ਕਦੇ ਇਦਾਂ ਦਾ ਟਾਈਮ ਆਵੇ ਵੀ ਸਾਰੀ ਦੁਨੀਆ ਦੇ ਫੋਨ ਇੱਕਦਮ ਬੰਦ ਹੋ ਜਾਣ, ਇਹ ਐ ਇੱਕਦਮ ਬੰਦ ਹੋ ਜਾਣ, ਉਸ ਦਿਨ ਤੋਂ ਜ਼ਿੰਦਗੀ ਸ਼ੁਰੂ ਹੋ ਜਾਏਗੀ, ਲਾਈਫ ਵਾਪਸ ਸ਼ੁਰੂ ਹੋ ਜਾਏਗੀ, ਜ਼ਿੰਦਗੀ ਉਦਣ ਹੀ ਸ਼ੁਰੂ ਹੋ ਜਾਏਗੀ ਜਿੱਦਣ ਫੋਨ ਬੰਦ ਹੋ ਗਿਆ। ਫੋਨ ਬੰਦ ਹੋ ਜਾਂਦਾ, ਜ਼ਿੰਦਗੀ ਸ਼ੁਰੂ ਹੋ ਜਾਂਦੀ। ਹੁਣ ਜ਼ਿੰਦਗੀ ਨਹੀਂ, ਹੁਣ ਆਰਟੀਫਿਸ਼ਲ ਹੈ ਲਾਈਫ, ਨਕਲੀ ਲਾਈਫ ਹੈ। ਫੋਨ ਵਾਲੀ ਲਾਈਫ ਅਸਲੀ ਲੱਗਦੀ ਹੈ, ਰੀਅਲ ਜਿਹੜੀ ਲਾਈਫ ਹੈ ਉਹ ਨਕਲੀ ਲੱਗੀ ਜਾਂਦੀ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ, ਮੈਨੂੰ ਲੱਗਦਾ ਮੈਨੂੰ ਕਈ ਮਹੀਨੇ ਹੋ ਗਏ ਹੋਣਗੇ ਮੈਂ ਕਦੇ ਆਪਣਾ YouTube channel ਨਹੀਂ ਵੇਖਿਆ ਵੀ ਉਹਦੇ ਤੇ ਕੀ ਚੱਲ ਰਿਹਾ, ਮਤਲਬ ਉਹ ਕਿੰਨੇ ਉਹਦੇ ਹੋ ਗਏ ਸਬਸਕ੍ਰਾਈਬ, ਕਿੰਨੇ ਹੋ ਗਏ ਤੇ ਕਿਹੜੀ ਰੀਲ ਚੱਲੀ, ਕਿਹੜਾ ਸ਼ਬਦ। ਮੈਂ ਕਦੀ ਵੀ ਕਿਸੇ ਟਾਈਮ ਵੇਖੀਦਾ ਵੀ ਹੁੰਦਾ ਸੀ, ਮਤਲਬ ਅੱਜ ਤੋਂ ਸਾਲ ਦੇ ਦੋ ਸਾਲ ਪਹਿਲਾਂ ਦੀ ਗੱਲ ਕਰਾਂ ਤੇ ਵੇਖਣਾ, ਕੋਈ ਕਲਿੱਪ ਆਉਣਾ, ਕੋਈ ਸ਼ਬਦ, ਕੋਈ ਕੋਈ ਗੱਲ ਕਰਨੀ, ਵੇਖਣੀ, ਇਹਨੂੰ ਕਿੰਨੇ ਲੋਕਾਂ ਨੇ ਵੇਖਿਆ। ਹੁਣ ਕਦੀ ਨਹੀਂ ਵੇਖਿਆ। ਮੈਂ ਆਪਣੀ ਗੱਲ ਕਹਿ ਦਿੱਤੀ, ਮੈਨੂੰ ਮੇਰੀ ਗੱਲ ਦਾ ਸਵਾਦ ਆਇਆ, ਤੈਨੂੰ ਆਵੇ ਨਾ ਆਵੇ। ਜੇ ਪੰਜ ਹਜ਼ਾਰ ਦਸ ਹਜ਼ਾਰ ਬੰਦੇ ਨੂੰ ਚੰਗੀ ਲੱਗੀ, ਦਸ ਵੀਹ ਹਜ਼ਾਰ ਨੂੰ ਨਹੀਂ ਲੱਗੀ, ਸਾਨੂੰ ਕੀ ਮਤਲਬ ਹੈ ਉਹਦਾ? ਅਸੀਂ ਕਹਿ ਦਿੱਤੀ ਆਪਣੀ। ਹਲਵਾਈ ਨੇ ਖਾਣਾ ਬਣਾ ਦਿੱਤਾ, ਆਪਣਾ ਰੀਝ ਪੂਰੀ ਕਰਤੀ, ਵਧੀਆ ਨਜ਼ਾਰਾ ਲਿਆ ਖੁਰਚਣਾ ਮਾਰਨ ਦਾ, ਘੰਟਾ ਕੰਮ ਕਰਨ ਦਾ ਸਵਾਦ ਲਿਆ। ਹੁਣ ਤੈਨੂੰ ਸਵਾਦ ਲੱਗੇ ਨਾ ਲੱਗੇ, ਅੱਧਿਆਂ ਨੂੰ ਮਿਰਚ ਤੋਂ ਅਲਰਜੀ ਹੈ, ਅੱਧਿਆਂ ਨੂੰ ਮਸਾਲਾ ਨਹੀਂ ਚਾਹੀਦਾ, ਅੱਧਿਆਂ ਨੂੰ ਨਮਕ ਬੀਪੀ ਦੀ ਬਿਮਾਰੀ ਹੈ। ਇਹ ਤੇ ਬੰਦਾ ਫਿਰ ਇਹੀ ਸੋਚਦਾ ਰਹੇਗਾ ਵੀ ਮੈਂ ਨਮਕ, ਕਿਸੇ ਨੂੰ ਨਮਕ ਸਵਾਦ ਲੱਗਦਾ ਹੈ ਵੱਧ, ਕੋਈ ਘੱਟ ਖਾਂਦਾ, ਇਹ ਤੇ ਪਾਗਲ ਹੋ ਜਾਂਗੇ ਅਸੀਂ। ਅਸੀਂ ਆਪਣਾ ਬਣਾ ਕੇ ਪਾਤਾ, ਤੈਨੂੰ ਚੰਗੀ ਲੱਗੇ ਕਿਸੇ ਨੂੰ ਨਾ ਲੱਗੇ, ਸਾਨੂੰ ਕੀ ਲੱਗੇ ਫਿਰ ਉਹਦੇ ਨਾਲ? ਜੇ ਲੱਗ ਜਾਏਗੀ ਫਿਰ ਉਹਦੇ ਚੋਂ ਕੀ ਹੋਣਾ, ਨਹੀਂ ਹੋਣਾ ਤਾਂ ਕੀ ਫਰਕ ਪੈਣਾ। ਤਾਂ ਕਰਕੇ ਐਵੇਂ ਫਾਲਤੂ ਸੋਚਦੇ ਰਹੀਦਾ। ਆਪਣੇ ਆਪ ਨੂੰ ਰਿਲੈਕਸ ਕਰੋ, ਆਪਣੇ ਆਪ ਵਿੱਚ ਆਓ, ਜ਼ਿੰਦਗੀ ਨੂੰ ਵੇਖੋ, ਪੱਤੇ ਵੇਖਿਆ ਕਰੋ, ਹਵਾ ਵੇਖਿਆ ਕਰੋ, ਚੰਦਰਮਾ ਵੇਖਿਆ ਕਰੋ, ਤਾਰੇ ਵੇਖੋ ਜੇ ਕਿਸੇ ਦਿਨ ਦਿਸਣ, ਬੱਦਲ ਵੇਖਿਆ ਕਰੋ, ਜਿੱਦਣ ਮੀਂਹ ਆਵੇ ਵਿੱਚ ਨਹਾਇਆ ਕਰੋ ਬਾਹਰ, ਉਦੋਂ ਫੋਨ ਛੱਡ ਦਿਆ ਕਰੋ। ਕਦੀ ਕਦੀ ਵਧੀਆ ਟਾਈਮ ਆਇਆ ਹੋਵੇ, ਫੋਨ ਬੰਦ ਕਰ ਦਿਆ ਕਰੋ, ਸਵਿਚ ਆਫ ਕਰ ਦਿਆ ਕਰੋ। ਸਾਰਾ ਟੱਬਰ ਇਕੱਠਾ ਬਹਿ ਕੇ ਰੋਟੀ ਖਾਣ ਵੇਲੇ ਫੋਨ ਸਭ ਦੇ ਸਵਿਚ ਬੰਦ ਕਰ ਦਿਆ ਕਰੋ, ਵਿਚਾਲੇ ਟੇਬਲ ਤੇ ਰੱਖ ਦਿਆ ਕਰੋ, ਸਾਰੇ ਫੋਨ ਬੰਦ ਕਰਕੇ। ਇੱਕ ਘੰਟਾ ਫੋਨ ਬੰਦ ਰਹਿਣਗੇ ਰੋਟੀ ਖਾਣ ਲੱਗਿਆਂ, ਪੰਦਰਾਂ ਵੀਹ ਮਿੰਟ ਰੋਟੀ ਖਾਓ, ਫਿਰ ਅੱਧਾ ਘੰਟਾ ਘਰ ਵਾਲੇ ਸਾਰਾ ਟੱਬਰ ਬਹਿ ਕੇ ਗੱਲਾਂ ਕਰੋ, ਫੋਨ ਨਹੀਂ ਚੱਲਣਾ ਚਾਹੀਦਾ ਓਨਾ ਚਿਰ। ਇੱਕ ਘੰਟਾ ਫੋਨ ਬੰਦ ਕਰ ਦਿਓ।
ਰੂਲ ਬਣਾਓ ਆਪਣੇ ਘਰ ਦੇ ਵੀ ਸਾਡੇ ਇੱਕ ਘੰਟਾ ਫੋਨ ਬੰਦ ਰਹਿਣਗੇ, ਆਪਾਂ ਰੋਟੀ ਖਾਵਾਂਗੇ, ਫਿਰ ਅੱਧਾ ਘੰਟਾ ਗੱਲਾਂ ਬਾਤਾਂ ਕਰਾਂਗੇ, ਫਿਰ ਫੋਨ ਚਲਾ ਲਿਓ ਆਪੋ ਆਪਣੇ। ਅੱਜ ਕੱਲ੍ਹ ਰੋਟੀ ਘੱਟ ਖਾ ਰਿਹਾ ਹੁੰਦਾ ਹੈ, ਆਪੋ ਆਪਣਾ ਫੋਨ ਲੈ ਕੇ ਬੈਠਾ, ਉਹ ਆਪਣਾ ਲੈ ਕੇ ਬੈਠਾ, ਉਹ ਆਪਣਾ ਲੈ ਕੇ। ਏਅਰਪੋਰਟਾਂ 'ਤੇ ਵੇਖਦਾ ਹੁੰਦਾ ਸਾਰੇ ਹੀ ਕੋਈ ਥੱਲੇ ਬੈਠਾ, ਕੋਈ ਉੱਪਰ ਬੈਠਾ, ਕੋਈ ਉੱਧਰ ਬੈਠਾ, ਕੋਈ ਹਾਂ, ਸਾਰੇ ਫੋਨਾਂ 'ਤੇ ਲੱਗੇ ਹੁੰਦੇ ਨੇ ਆਪਣੇ, ਕੋਈ ਕਿਸੇ ਵੱਲ ਨਹੀਂ ਵੇਖਦਾ। ਦੁਕਾਨਾਂ ਵਾਲੇ ਆਪਣੀਆਂ ਦੁਕਾਨਾਂ 'ਤੇ ਬੈਠੇ ਹੁੰਦੇ ਨੇ ਇੱਦਾਂ ਕਰਕੇ। ਸਾਡੇ ਵਾਲੇ ਵੀ ਹੁੰਦੇ ਨੇ ਕਈ ਵਾਰੀ ਬਾਹਰ, ਸਾਡੇ ਮੇਰੇ ਕੈਮਰੇ ਉੱਥੇ ਚੱਲਦੇ ਨੇ ਅੰਦਰ, ਇਹਨਾਂ ਦੇ ਕੋਲੋਂ ਸੰਗਤ ਲੰਘੀ ਜਾਂਦੀ ਹੈ, ਫੋਨਾਂ 'ਤੇ ਲੱਗੇ ਹੁੰਦੇ ਨੇ। ਸਾਡੇ ਜਥੇਦਾਰ ਵੱਡੇ ਐ ਐਂ ਲੱਗੀ ਜਾਂਦੀ ਸਾਰੇ, ਉਹਨਾਂ ਕੋਲੋਂ ਸੰਗਤ ਲੰਘੀ ਜਾਂਦੀ ਕੋਈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕੌਣ ਲੰਘ ਗਿਆ, ਕੌਣ ਆ ਗਿਆ, ਜਾਂ ਚੁਗਲੀਆਂ ਕਰ ਲਓ ਬਹਿ ਕੇ ਇਹਨਾਂ ਦੇ ਵਿੱਚ ਫਸੇ ਰਹਿੰਦੇ। ਫਿਰ ਪੋਸਟ ਪਾ ਦੇਣਗੇ, ਫਿਰ ਵੇਖੀ ਜਾਣਗੇ ਕਿੰਨਿਆਂ ਦੇ ਕਮੈਂਟ ਆ ਗਏ, ਮੇਰੀ ਫੋਟੋ ਨੂੰ ਕਿੰਨਿਆਂ ਨੇ ਵੇਖ ਲਿਆ, ਕਿੰਨੇ ਵਿਊ ਆ ਗਏ, ਇਹੀ ਵੇਖੀ ਚਲੋ ਸਾਰਾ, ਕਿੰਨਿਆਂ ਨੇ ਲਾਈਕ ਕਰਤਾ, ਕਿੰਨਿਆਂ ਨੇ ਨਹੀਂ ਕਰਤਾ, ਇਹੀ ਵੇਖੀ ਜਾਂਦੇ ਸਰ। ਇਹ ਜ਼ਿੰਦਗੀ ਨਹੀਂ ਹੈ, ਇਹ ਨਕਲੀ ਜ਼ਿੰਦਗੀ ਹੈ, ਆਰਟੀਫਿਸ਼ਲ ਹੈ, ਫੇਕ ਹੈ, ਅਸਲੀ ਨਹੀਂ ਹੈ। ਰੀਅਲ ਲਾਈਫ ਵੇਖੋ ਸਾਹਮਣੇ ਵੀ ਜ਼ਿੰਦਗੀ ਕੀ ਹੈ। ਹਵਾ ਅਸਲੀ ਹੈ, ਪੱਤੇ ਅਸਲੀ ਨੇ, ਸੂਰਜ ਅਸਲੀ ਹੈ, ਉਹਦੀ ਧੁੱਪ ਅਸਲੀ ਹੈ, ਮੀਂਹ ਅਸਲੀ ਹੈ, ਬੱਦਲ ਅਸਲੀ ਹੈ। ਇਹਨੂੰ ਮਾਣਿਆ ਕਰੋ ਕਦੇ। ਜ਼ਿੰਦਗੀ ਇਹ ਹੈ, ਉਹ ਜ਼ਿੰਦਗੀ ਨਹੀਂ ਹੈ, ਉਹ ਫੇਕ ਹੈ, ਉਹ ਨਕਲੀ ਹੈ, ਸਚਾਈ ਨਹੀਂ ਹੈ। ਜੋ ਤੇਰੇ ਤੇਰੇ ਹਵਾ ਟੱਚ ਕਰਦੀ ਇਹ ਸੱਚ ਹੈ, ਜਿਹੜੀ ਉਹਦੇ 'ਚ ਹਨੇਰੀ ਚੱਲਦੀ ਉਹ ਤੇਰਾ ਸੱਚ ਥੋੜ੍ਹਾ, ਉਹਦੇ ਪਤਾ ਨਹੀਂ ਕਿੱਥੇ ਦਾ ਸੱਚ ਹੋਣਾ, ਹਨੇਰੀ ਚੱਲ ਰਹੀ ਹੈ। ਤੇਰਾ ਸੱਚ ਤੇ ਹੈ ਜਿਹੜੀ ਤੇਰੇ ਹਵਾ ਚੱਲਦੀ, ਤੇਰਾ ਸੱਚ ਹੈ। ਜਿਹੜਾ ਸੂਰਜ ਤੈਨੂੰ ਮਿਲ ਰਿਹਾ ਉਹ ਸੱਚ ਹੈ, ਜਿਹੜਾ ਕਿਸੇ ਨੂੰ ਮਿਲ ਰਿਹਾ ਉਹਦੇ ਫੋਨ ਦੇ ਉੱਤੇ ਪਤਾ ਨਹੀਂ ਕਿੱਥੇ ਕਿਹੜਾ ਕੀ ਹੈ। ਤੂੰ ਆਪਣਾ ਵੇਖ, ਮਿਸ ਕਰ ਰਹੇ ਹੋ ਲਾਈਫ ਆਪਣੀ। ਜ਼ਿੰਦਗੀ ਪੁਰਾਣੇ ਵੇਲਿਆਂ 'ਚ ਮਾਣਦੇ ਸੀ ਲੋਕ, ਹੁਣ ਜ਼ਿੰਦਗੀ ਮਾਣਦੇ ਨਹੀਂ ਹਨ। ਹੁਣ ਤੇ ਆਰਟੀਫਿਸ਼ਲ ਇੰਟੈਲੀਜੈਂਸ ਜਿਹੜੀ ਆ ਗਈ ਨਾ, ਇਹਦੇ 'ਚ ਵਿੱਚ ਫਸ ਗਏ ਸੀ, ਨਕਲੀ ਹੋ ਗਿਆ ਸਾਰਾ। ਕਿਸੇ ਬੰਦੇ ਨੂੰ ਕਹੀਦਾ ਫੋਨ ਮੜ ਜਾ, ਉਹਨੂੰ ਬੁਲਾਈ ਉਹਨੂੰ ਮਾੜਾ ਜਿਹਾ, ਉਹ ਮੈਸੇਜ ਕਰ ਰਿਹਾ, ਇੱਕ ਦੂਜੇ ਨੂੰ ਫੋਨ ਤੇ ਮੈਸੇਜ ਕਰ ਰਹੇ ਨੇ। ਇੱਥੇ diwan 'ਚ ਇੱਥੇ ਘਰ ਵਾਲੀ ਬੈਠੀ, ਇੱਥੇ ਘਰ ਵਾਲਾ ਬੈਠਾ, ਉਹਨੂੰ ਮੈਸੇਜ ਕਰਿਆ ਚੱਲੀਏ ਫਿਰ ਬਾਹਰ, ਬਹਿਣਾ ਕਿ ਚੱਲੀਏ, ਉਹ ਮੈਸੇਜ ਕਰ ਰਹੀ ਹੈ ਬਹਿਣਾ ਕਿ ਜਾਣਾ, diwan ਪੂਰਾ ਸੁਣਨਾ ਕਿ ਨਹੀਂ ਸੁਣਨਾ, ਇੱਥੇ ਵੀ ਮੈਸੇਜ। ਲੈ ਦੱਸ, ਸਾਹਮਣੇ ਸਾਹਮਣੇ ਗੱਲਾਂ ਨਹੀਂ ਕਰ ਰਹੇ, ਫੋਨ ਮੈਸੇਜ ਹੀ ਕਰਦੇ ਨੇ ਇੱਕ ਕਮਰੇ 'ਚੋਂ ਦੂਜੇ ਕਮਰੇ 'ਚ, ਗੱਲ ਨਹੀਂ ਕਰਦੇ, ਮੈਸੇਜ ਹੀ ਕਰ ਰਹੇ ਨੇ, ਆਹੀ ਚੱਲ ਰਿਹਾ। ਕੈਸੀ ਜ਼ਿੰਦਗੀ ਬਣ ਰਹੀ। ਮੈਂ ਤੇ ਸੱਚੀ ਵੇਖਦਾ ਹੁੰਦਾ ਵੀ ਚਲੋ ਅਸੀਂ ਤੁਰ ਤਰ ਜਾਣਾ ਹੈ, ਹਰ ਬੰਦੇ ਦੀ ਲਾਈਫ ਹੈ। ਹੁਣ ਅਸੀਂ ਚਾਲੀ ਸਾਲ ਟੱਪ ਗਏ, ਮੈਂ ਤੇ ਜਿਹੜੇ ਹੁਣ ਗਾਂਹ ਵੀਹ ਤੀਹ ਸਾਲ ਹੋਰ ਜੀ ਲਾਂਗੇ, ਚਲੋ ਜੇ ਜ਼ਿਆਦਾ ਜ਼ੋਰ ਲਾਵਾਂਗੇ ਤੇ ਜੀ ਲਾਂਗੇ, ਪਰ ਸੋਚ ਕੇ ਹੈਰਾਨ ਹੋਈਦਾ ਵੀ ਆਉਣ ਵਾਲੇ ਪੰਜਾਹ ਸਾਲ ਬਾਅਦ ਕੀ ਬਣੇਗਾ।
ਕੀ ਬਣੇਗਾ, ਕਿੱਦਾਂ? ਅੱਜ ਅੱਜ ਜੇ ਇਦਾਂ ਦੇ ਫੋਨ ਨੇ ਤੇ ਦਸਾਂ ਸਾਲਾਂ ਬਾਅਦ ਕਿੱਦਾਂ ਦੇ ਆ ਜਾਣਗੇ ਵੇਖੋ, ਵੀਹ ਸਾਲ ਬਾਅਦ ਕਿੱਦਾਂ ਦੇ ਫੋਨ ਆ ਜਾਣਗੇ। ਤੇ ਜਿਹੜੀ ਆ ਨਵੀਂ ਪੀੜ੍ਹੀ ਆ ਰਹੀ ਹੈ, ਇਹਨਾਂ ਨੇ ਨਾ ਖੇਡਣਾ ਹੈ ਕਦੇ ਜ਼ਿੰਦਗੀ 'ਚ, ਨਾ ਇਹਨਾਂ ਨੇ ਫਿਜ਼ੀਕਲ ਵਰਕ ਕਰਨਾ, ਨਾ ਖੇਡਣਾ, ਸਾਰਾ ਕੁਝ ਬਸ ਇਦਾਂ ਹੀ ਕਰੀ ਜਾਣਾ। ਆ ਸਕੂਲਾਂ ਸਕਾਲਾਂ 'ਚ ਜਾਣ ਵਾਲਾ ਕੰਮ ਵੀ ਮੈਨੂੰ ਲੱਗਦਾ ਪੰਜ ਦਸ ਸਾਲ ਹੀ ਚੱਲਣਾ, ਮੁੜ ਕੇ ਤੇ ਸਾਰਾ ਘਰਾਂ ਘੁਰਾਂ 'ਚ ਮੈਨੂੰ ਲੱਗਦਾ ਇਦਾਂ ਹੀ ਪੜ੍ਹ ਪੁੜ੍ਹ ਲੈਣਾ ਇਹਨਾਂ ਨੇ। ਕਿੰਨੇ ਜਾਣਾ ਸਕੂਲ ਸਕਾਲ, ਸਭ ਖਤਮ ਹੋ ਜਾਣਾ ਹੌਲੀ ਹੌਲੀ। ਦਫ਼ਤਰ ਅੱਧੇ ਤੇ ਬੰਦ ਹੋ ਗਏ, ਘਰਾਂ 'ਚੋਂ ਹੀ ਕੰਮ ਚੱਲ ਰਹੇ ਨੇ ਸਾਰਿਆਂ ਦੇ। ਦਫ਼ਤਰ ਬੰਦਿਆਂ ਨੂੰ ਵੇਖਿਆ ਦਫ਼ਤਰ 'ਚ ਕੰਮ, ਉਹ ਇੱਕ ਇੱਕ ਦੇ ਘਰ ਗਏ ਅਸੀਂ, ਕਹਿੰਦਾ ਮੈਂ ਮੈਂ ਕੰਮ ਕਰ ਰਿਹਾ। ਮੈਂ ਕਿਹਾ ਕੰਮ ਕੀ ਕਰ ਰਿਹਾ? ਕਹਿੰਦਾ ਮੇਰੀ ਮੀਟਿੰਗ ਚੱਲ ਰਹੀ ਹੈ। ਤੇ ਮੈਂ ਹੈਰਾਨ ਹੋਇਆ, ਮੈਂ ਭੁਲੇਖੇ ਨਾਲ ਉਹਦਾ ਗੇਟ ਖੋਲ੍ਹ ਲਿਆ, ਉਹ ਇੰਨਾ ਉਹਦੇ ਕੋਟ ਪਾਇਆ, ਇੱਥੇ ਪਾਈ ਅਮਰੀਕਾ, ਇੱਥੇ ਸ਼ਰਟ ਪਾਈ, ਕੋਟ ਪਾਇਆ, ਟਾਈ ਪਾਈ, ਤੇ ਥੱਲੇ ਬੈਠਾ, ਥੱਲੇ ਕੱਛਾ ਹੀ ਪਾਇਆ ਇੱਦਾਂ ਹੀ। ਤੇ ਮੈਂ ਉਹਦੇ ਵੱਲ ਵੇਖਾਂ, ਮੈਂ ਕਿਹਾ ਤੂੰ ਪੈਂਟ ਪੁੰਟ ਪਾਈ ਹੋਈ ਨਹੀਂ? ਕਹਿੰਦਾ ਇੰਨਾ ਹੀ ਦਿਸਣਾ, ਉਹ ਥੱਲੇ ਤੇ ਦਿਖਦਾ ਹੀ ਨਹੀਂ। ਘਰਾਂ ਦੇ ਵਿੱਚ ਮਤਲਬ ਇੰਨੇ ਇੰਨਾ ਕੁ ਦਿਖਾਣਾ ਹੁੰਦਾ, ਓਨੇ ਕੁ ਤਿਆਰ ਜੇ ਹੋ ਕੇ ਬਹਿ ਜਾ, ਇੰਨੇ ਕੁ ਤਿਆਰ ਹੋ ਰਹੇ ਨੇ ਬਸ ਬੰਦੇ। ਬੰਦਾ ਬਾਹਰ ਨਿਕਲਦਾ ਸੀ, ਘਰੋਂ ਤੁਰਦਾ ਸੀ, ਪੱਗ ਬੰਨ੍ਹਦਾ ਸੀ, ਤਿਆਰ ਤੁਰ ਹੁੰਦਾ ਸੀ, ਨਿਕਲਦਾ ਸੀ ਬਾਹਰ, ਕੁਝ ਸਿੱਖਦਾ ਸੀ, ਦੁਨੀਆ 'ਚ ਜਾਂਦਾ ਸੀ। ਅੱਜ ਕੱਲ੍ਹ ਪਤਾ ਨਹੀਂ ਕੀ ਹਿਸਾਬ ਕਿਤਾਬ ਹੋ ਰਿਹਾ, ਸਾਰਾ ਕੁਝ ਹੌਲੀ ਹੌਲੀ ਇਹਦੇ ਤੇ ਹੀ ਵੜ ਚੱਲਿਆ ਸਾਰਾ ਕੁਝ ਫੋਨ 'ਚ। ਬਹੁਤ ਕੰਮ ਖਰਾਬ ਹੋਣਾ ਇੱਦਾਂ। ਹੁਣ ਆਪਾਂ ਕਹੀਏ ਹਾਂ ਦੁਨੀਆ, ਆਪਾਂ ਵੇਖੋ ਨਾ, ਆਪਾਂ ਆਪਾਂ ਚੇਂਜ ਕਰੋ, ਫੋਨ ਬੰਦ ਕਰਿਆ ਕਰੋ ਕਦੇ ਕਦੇ ਘੰਟਾ, ਦੋ ਘੰਟੇ, ਤਿੰਨ ਘੰਟੇ। ਅੱਜ ਜਦੋਂ ਕੈਂਪ ਕਰਦੇ ਆ, ਪਹਿਲੇ ਦਿਨ ਫੋਨ ਬੰਦ ਕਰਾਉਂਦੇ ਆ, ਹੈ ਫੋਨ ਮੇਰਾ ਮੇਰਾ ਸਰੂ ਕਿਵੇਂ? ਫਿਰ ਜਦੋਂ ਤਿੰਨ ਚਾਰ ਦਿਨ ਲੰਘਦੇ ਨੇ, ਫਿਰ ਉਹ ਕਹਿੰਦਾ ਮਗਰੋਂ ਹੀ ਲੱਥਾ ਸ਼ੁਕਰ ਹੈ, ਫੋਨ ਆਵੇ ਹੀ ਨਾ ਮੇਰੇ ਕੋਲ। ਲਾਸਟ ਦਿਨ ਤੇ ਮਸਾਂ ਫੋਨ ਫੜਦਾ ਬੰਦਾ ਵੀ ਚੱਲ ਯਾਰ ਇਹਨੂੰ ਫੜ ਲਈਏ, ਇਹ ਮਨ ਹੋਇਆ ਹੁੰਦਾ ਵੀ ਚੱਲ ਹਵਾ ਵੀ ਵੇਖ ਲਈ ਮੈਂ ਮੈਂ ਪੱਤੇ ਵੀ ਵੇਖ ਲਏ, ਆਨੰਦ ਆਇਆ ਮੈਨੂੰ। ਨਹੀਂ ਤੇ ਦਿਮਾਗ ਇਹਦੇ 'ਚ ਵੜਿਆ ਰਹਿੰਦਾ ਸਾਰਾ ਇਹਦੇ। ਇਸ ਕਰਕੇ ਇਹਦੇ ਤੇ ਗੌਰ ਕਰੋ, ਇਹ ਚੰਗਾ ਵੀ ਹੈ ਤੇ ਮਾੜਾ ਵੀ ਹੈ, ਪਰ ਸੁਭਾਅ ਮਾੜਾ ਜ਼ਿਆਦਾ ਵੇਖਦਾ, ਚੰਗਾ ਕੋਈ ਕੋਈ ਵੇਖਦਾ। ਗੁਰਬਾਣੀ ਵੀ ਇਹਦੇ ਵਿੱਚ ਜਿੰਨੀ ਮਰਜ਼ੀ ਪੜ੍ਹ ਲਓ, ਵੇਖ ਲਓ, ਕਿੰਨੇ ਕਿੰਨੇ ਗੁਰਬਾਣੀ ਪੜ੍ਹਨ ਵੇਖਣ ਵਾਲੇ, ਬਾਕੀ ਸਾਰਾ ਕੁਝ ਜੋ ਦੁਨੀਆ ਦੀ ਗੰਦਮੰਦ। ਸਾਡਾ ਬੱਚੇ ਨੇ, ਨਿਆਣੇ ਨੇ, ਅੱਜ ਕੱਲ੍ਹ ਏਜ ਤੋਂ ਪਹਿਲਾਂ ਹੀ ਸਿਆਣੇ ਹੋਈ ਜਾਂਦੇ ਮੁੰਡੇ ਬੱਚੇ ਨੇ ਜਿਹੜੇ ਦਸ ਦਸ ਬਾਰਾਂ ਬਾਰਾਂ ਸਾਲਾਂ ਦੇ ਜਵਾਨ ਹੋ ਰਹੇ, ਕੁੜੀਆਂ ਛੇਤੀ ਜਵਾਨ ਹੋ ਰਹੀਆਂ। ਆ ਸਾਰਾ ਕੁਝ ਇਹਦੇ ਵਿੱਚ ਚੱਲ ਰਿਹਾ। ਜਿਹੜੀਆਂ ਚੀਜ਼ਾਂ ਤੋਂ ਮਾਂ ਪਿਓ ਡਰਦੇ ਨੇ, ਉਹ ਸਾਰਾ ਕੁਝ ਅੱਜ ਕੱਲ੍ਹ ਹੱਥ 'ਚ ਹੀ ਆ ਗਿਆ। ਸੋ ਧਿਆਨ ਰੱਖਣ ਦੀ ਲੋੜ ਹੈ ਭਾਈ ਥੋੜ੍ਹਾ ਜਿਹਾ। ਆਪਾਂ ਜਿੰਨੇ ਸਿਆਣੇ ਹੋ, ਮਾੜਾ ਮੋਟਾ ਸਮਝਦੇ ਹੋ, ਬਚੋ ਇਹਦੇ ਤੋਂ। ਨਸ਼ਾ ਛਡਾਊ ਕੇਂਦਰ ਨੇ ਨਾ, ਜਿਵੇਂ ਚਾਈਨਾ ਦੇ ਵਿੱਚ ਫੋਨ ਛਡਾਊ ਕੇਂਦਰ ਖੁੱਲ੍ਹ ਗਏ ਨੇ, ਜਿੱਥੇ ਫੋਨ ਛਡਾਇਆ ਜਾਂਦਾ ਹੈ। ਇਹਨੂੰ ਛਡਾਉਣ ਵਾਸਤੇ ਨਸ਼ਾ ਛਡਾਊ ਕੇਂਦਰ ਵਾਂਗੂ ਫੋਨ ਛਡਾਊ ਚੱਲ ਪਿਆ। ਆ ਜਿਹੜੇ ਛੋਟੇ ਬੱਚਿਆਂ ਨੂੰ ਲੋਕ ਫੋਨ ਦੇ ਦਿੰਦੇ ਹਨ, ਇਹ ਤੇ ਬਿਮਾਰੀ ਪੈ ਰਹੀ ਬੱਚਿਆਂ ਨੂੰ ਬਹੁਤ। ਬੱਚੇ ਕਿਸੇ ਨਾਲ ਘੁਲਦੇ ਮਿਲਦੇ ਨਹੀਂ, ਉਹਨਾਂ ਨੂੰ ਬਿਮਾਰ ਹੋ ਰਹੇ ਨੇ, ਪਾਗਲ ਤੱਕ ਹੋ ਰਹੇ ਨੇ। ਛੋਟੇ ਬੱਚਿਆਂ ਨੂੰ ਫੋਨ ਫੜਾ ਦਿੰਦੇ ਨੇ, ਤੂੰ ਖੇਡ ਲੈ ਤੇ ਮੈਂ ਆਪਣਾ, ਤੂੰ ਮੈਂ ਅਸੀਂ ਆਪਣਾ ਟੀਵੀ ਵੇਖ ਲਈਏ, ਆਪਣਾ ਫੋਨ ਵੇਖ ਲਈ, ਤੂੰ ਆਪਣਾ ਵੇਖ ਲੈ। ਬੱਚੇ ਨੂੰ ਫੋਨ ਫੜਾ ਦੇਣਗੇ। ਬੱਚਿਆਂ ਨੂੰ ਫੋਨ ਨਾ ਫੜਾਓ, ਆਪ ਖੇਡੋ, ਉਹਦੇ ਨਾਲ ਬਾਹਰ ਲੈ ਕੇ ਜਾਓ, ਬੱਚੇ ਨੂੰ ਖਿਡਾਓ ਆਪ, ਕਦੇ ਫੋਨ ਨਾ ਫੜਾਓ ਜੇ ਬੱਚੇ ਨੂੰ ਤੁਸੀਂ ਠੀਕ ਰੱਖਣਾ।
ਆਪ ਖੇਡਣਾ ਨਹੀਂ ਚਾਹੁੰਦੇ ਵੀ ਮੈਂ ਗਰਮੀ ਦੇ ਵਿੱਚ ਇਹਦੇ ਨਾਲ ਗੁੱਲੀ ਡੰਡਾ ਖੇਡਣਾ, ਕ੍ਰਿਕਟ ਖੇਡਣਾ, ਮੈਂ ਨਹੀਂ ਖੇਡਣਾ। ਪਿਓ ਖੇਡਣਾ ਨਹੀਂ ਚਾਹੁੰਦਾ, ਮਾਂ ਖੇਡਣਾ ਨਹੀਂ ਚਾਹੁੰਦੀ, ਉਹਨੂੰ ਫੋਨ ਫੜਾ ਦਿੰਦੇ ਨੇ। ਪਰ ਸੱਚੀ ਇਹ ਕਿ ਬੱਚਾ ਫੋਨ ਨਹੀਂ ਪਸੰਦ ਕਰਦਾ ਜੇ ਤੁਸੀਂ ਆਪ ਖੇਡੋ ਵੀ ਚੱਲ ਚੱਲੀਏ ਖੇਡੀਏ। ਬੱਚਾ ਖੇਡਣਾ ਪਸੰਦ ਕਰਦਾ। ਬੱਚੇ ਨੂੰ ਆਪ ਖਿਡਾਓ, ਲਾਓ ਦੋ ਘੰਟੇ ਬੱਚੇ ਤੇ, ਫੋਨ ਨਾ ਫੜਾਓ। ਪਰ ਆਪਾਂ ਆਪ ਸੁੱਖ ਭਾਲਦੇ ਹਾਂ, ਮੇਰੀ ਜਾਨ ਛੱਡੇ ਤੂੰ ਫੋਨ ਹੀ ਫੜ ਲੈ, ਅਸੀਂ ਐਂ ਸੋਚਦੇ ਹਾਂ। ਰੋਟੀ ਨਹੀਂ ਕਈ ਤੇ ਬੱਚੇ ਖਾਂਦੇ, ਉਹਨਾਂ ਨੂੰ ਕਾਰਟੂਨ ਲਾ ਕੇ ਦਿਓ ਤਾਂ ਰੋਟੀ ਖਾਂਦੇ ਨੇ। ਵੇਖਦੇ ਕਾਰਟੂਨ ਹੁੰਦੇ ਨੇ, ਖਾ ਰੋਟੀ ਰਹੇ ਹੁੰਦੇ। ਤੇ ਸਾਡੇ ਲੋਕੀ ਵੀ ਸੋਚੋ, ਇਹ ਬੜੀ ਬਿਮਾਰੀ ਭੈੜੀ ਪੈ ਜਾਣੀ, ਇਹਨਾਂ ਦੇ ਦਿਮਾਗ ਦਾ ਵਿਕਾਸ ਨਹੀਂ ਹੋਣਾ। ਠੀਕ ਹੈ ਜੀ ਗੱਲ, ਇਹਨੂੰ ਆਪਣੀ ਲਾਈਫ 'ਚ ਲਾਗੂ ਕਰੋ। ਆਪਣੇ ਲਈ ਤੇ ਬਣਾਓ ਰੂਲ ਵੀ ਰਾਤ ਰੋਟੀ ਵੇਲੇ ਘੰਟਾ ਫੋਨ ਬੰਦ ਕਰਨਾ, ਸਵੇਰੇ ਘੰਟਾ ਬੰਦ ਕਰੋ, ਚੌਂਕੜਾ ਮਾਰ ਕੇ ਬੈਠੋ ਆਪਣੇ ਆਪ 'ਚ, ਬਾਹਰ ਹਵਾ 'ਚ ਬਹਿ ਜਾਇਆ ਕਰੋ, ਛੱਤ ਤੇ ਜਾਇਆ ਕਰੋ। ਹੁਣ ਗਾਂਹ ਗਰਮੀ ਆ ਜਾਣੀ, ਛੱਤ ਤੇ ਘੰਟਾ ਫੋਨ ਥੱਲੇ ਰੱਖ ਦਿਆ ਕਰੋ, ਬੰਦ ਕਰੋ ਘੰਟਾ, ਦੋ ਘੰਟੇ ਤੇ ਕਰ ਲਓ ਬੰਦ ਸਵੇਰੇ ਸ਼ਾਮ। ਇੱਦਾਂ ਕਰੋ, ਕਦੇ ਕਦੇ ਇਹਦਾ ਵਰਤ ਰੱਖ ਲਿਆ ਕਰੋ, ਸਾਰਾ ਦਿਨ ਹੀ ਬੰਦ ਕਰੋ ਤੇ ਸਹੀ, ਕਦੀ ਕਦੀ ਟਰਾਈ ਕਰੋ, ਕੋਸ਼ਿਸ਼ ਕਰੋ। ਇਹ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਥਾ ਦਾ ਵਿਸ਼ਾ ਹੈ, ਫੋਨ ਦੀ ਆਦਤ ਨੂੰ ਘੱਟ ਕਰੋ, ਕੁਦਰਤੀ ਚੀਜ਼ਾਂ ਦਾ ਆਨੰਦ ਲਓ, ਇਹੀ ਅਸਲੀ ਜ਼ਿੰਦਗੀ ਹੈ। ਇਹ ਵਿਚਾਰ ਗੁਰਮੁਖੀ ਸੋਚ ਅਤੇ bhairanjitsinghdhadrianwale ਜੀ ਦੀ ਸੋਚ ਤੋਂ ਪ੍ਰੇਰਿਤ ਹੈ। ਅੱਜ ਮਨੁੱਖ ਕੋਲ ਸਭ ਕੁਝ ਹੈ, ਮਕਾਨ, ਗੱਡੀ, ਸੁੱਖ ਸਹੂਲਤਾਂ, ਪਰ ਫਿਰ ਵੀ ਮਨ ਸ਼ਾਂਤ ਨਹੀਂ। ਕਿਉਂ? ਕਿਉਂਕਿ ਮਨੁੱਖ ਨੇ ਆਪਣਾ ਮਨ ਇੱਕ ਛੋਟੀ ਜਿਹੀ ਚੀਜ਼ ਦੇ ਹਵਾਲੇ ਕਰ ਦਿੱਤਾ ਹੈ, ਉਹ ਹੈ ਮੋਬਾਈਲ ਫੋਨ। ਅੱਜ ਸਵੇਰੇ ਉੱਠਦੇ ਹੀ ਸਭ ਤੋਂ ਪਹਿਲਾਂ ਅਸੀਂ ਕੀ ਕਰਦੇ ਹਾਂ? ਵਾਹਿਗੁਰੂ ਦਾ ਨਾਮ ਨਹੀਂ, ਮਾਂ-ਬਾਪ ਦੀ ਸਲਾਮ ਨਹੀਂ, ਗੁਰੂ ਸਾਹਿਬ ਨੂੰ ਯਾਦ ਨਹੀਂ, ਸਗੋਂ ਫੋਨ ਚੈੱਕ ਕਰਦੇ ਹਾਂ। ਇਹ ਤਾਂ ਸਭ ਤੋਂ ਵੱਡੀ ਗਲਤੀ ਹੈ। ਫੋਨ ਕੋਈ ਮਾੜੀ ਚੀਜ਼ ਨਹੀਂ, ਪਰ ਫੋਨ ਦਾ ਗੁਲਾਮ ਬਣ ਜਾਣਾ ਮਾੜੀ ਚੀਜ਼ ਹੈ। ਜਦੋਂ ਚੀਜ਼ ਸਾਡੇ ਕੰਟਰੋਲ ਵਿੱਚ ਹੋਵੇ ਠੀਕ ਹੈ, ਪਰ ਜਦੋਂ ਅਸੀਂ ਚੀਜ਼ ਦੇ ਕੰਟਰੋਲ ਵਿੱਚ ਆ ਜਾਈਏ ਤਾਂ ਤਬਾਹੀ ਹੈ। ਅੱਜ ਬੱਚਾ ਵੀ ਫੋਨ ਵਿੱਚ ਹੈ, ਜਵਾਨ ਵੀ ਫੋਨ ਵਿੱਚ ਹੈ, ਬਜ਼ੁਰਗ ਵੀ ਫੋਨ ਵਿੱਚ ਹੈ। ਘਰ ਵਿੱਚ ਸਭ ਨੇੜੇ ਨੇ, ਪਰ ਦਿਲਾਂ ਵਿੱਚ ਸਭ ਦੂਰ ਨੇ। ਘਰ ਵਿੱਚ ਬੈਠ ਕੇ ਵੀ ਮਾਂ ਨਾਲ ਗੱਲ ਨਹੀਂ, ਪਿਓ ਨਾਲ ਗੱਲ ਨਹੀਂ, ਭੈਣ ਭਰਾ ਨਾਲ ਗੱਲ ਨਹੀਂ, ਸਿਰਫ ਸਕਰੀਨ ਨਾਲ ਗੱਲ ਹੈ। ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਿਖਾਉਂਦੇ ਹਨ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੇ ਮਨ, ਤੂੰ ਰੱਬ ਦਾ ਨੂਰ ਹੈ, ਆਪਣੀ ਅਸਲੀਅਤ ਨੂੰ ਪਛਾਣ। ਪਰ ਅਸੀਂ ਆਪਣੀ ਅਸਲੀਅਤ ਛੱਡ ਕੇ ਨਕਲੀ ਦੁਨੀਆ ਵਿੱਚ ਫਸ ਗਏ ਹਾਂ। ਫਿਲਟਰ ਵਾਲੇ ਚਿਹਰੇ, ਝੂਠੀ ਮੁਸਕਾਨ, ਨਕਲੀ ਦੋਸਤੀ ਅਤੇ ਬਨਾਵਟੀ ਜ਼ਿੰਦਗੀ।
ਅਸਲੀ ਜ਼ਿੰਦਗੀ ਫੋਨ ਦੇ ਅੰਦਰ ਨਹੀਂ, ਅਸਲੀ ਜ਼ਿੰਦਗੀ ਕੁਦਰਤ ਦੇ ਅੰਦਰ ਹੈ। ਸੂਰਜ ਦੀ ਰੌਸ਼ਨੀ, ਹਵਾ ਦੀ ਠੰਡਕ, ਰੁੱਖਾਂ ਦੀ ਛਾਂ, ਪੰਛੀਆਂ ਦੀ ਆਵਾਜ਼, ਮਿੱਟੀ ਦੀ ਖੁਸ਼ਬੂ, ਇਹ ਸਭ ਕੁਝ ਰੱਬ ਦੀ ਯਾਦ ਦਿਲਾਉਂਦੇ ਹਨ। ਪਰ ਅਸੀਂ ਇਹ ਸਭ ਕੁਝ ਛੱਡ ਕੇ ਸਕਰੀਨ ਦੀ ਰੌਸ਼ਨੀ ਵਿੱਚ ਅੱਖਾਂ ਖਰਾਬ ਕਰ ਰਹੇ ਹਾਂ, ਦਿਲਾਂ ਦੀ ਸ਼ਾਂਤੀ ਗਵਾ ਰਹੇ ਹਾਂ ਅਤੇ ਜ਼ਿੰਦਗੀ ਦਾ ਅਸਲੀ ਸੁੱਖ ਭੁੱਲ ਰਹੇ ਹਾਂ। bhairanjitsinghdhadrianwale ਜੀ ਕਹਿੰਦੇ ਨੇ, ਜੋ ਚੀਜ਼ ਤੈਨੂੰ ਆਪਣੇ ਅੰਦਰੋਂ ਖਾਲੀ ਕਰ ਰਹੀ ਹੈ, ਉਹ ਸੁੱਖ ਨਹੀਂ, ਉਹ ਨਸ਼ਾ ਹੈ। ਫੋਨ ਵੀ ਅੱਜ ਇੱਕ ਨਸ਼ੇ ਵਾਂਗ ਬਣ ਗਿਆ ਹੈ। ਜਿਵੇਂ ਨਸ਼ਾ ਮਨੁੱਖ ਨੂੰ ਹੌਲੀ-ਹੌਲੀ ਖਤਮ ਕਰਦਾ ਹੈ, ਉਸੇ ਤਰ੍ਹਾਂ ਫੋਨ ਦੀ ਆਦਤ ਵੀ ਸੋਚ ਖਤਮ ਕਰਦੀ ਹੈ, ਸੰਬੰਧ ਖਤਮ ਕਰਦੀ ਹੈ, ਸਬਰ ਖਤਮ ਕਰਦੀ ਹੈ ਤੇ ਅੰਤ ਵਿੱਚ ਮਨੁੱਖ ਨੂੰ ਅੰਦਰੋਂ ਖਾਲੀ ਕਰ ਦਿੰਦੀ ਹੈ। ਅੱਜ ਬੱਚੇ ਖੇਡ ਦੇ ਮੈਦਾਨ ਵਿੱਚ ਨਹੀਂ, ਫੋਨ ਦੀ ਸਕਰੀਨ ਵਿੱਚ ਖੇਡ ਰਹੇ ਹਨ। ਅੱਜ ਦੇ ਬੱਚੇ ਕਬੱਡੀ, ਖੋ-ਖੋ, ਗੀਟੇ, ਗੋਲੀ, ਸਟਾਪੂ ਨਹੀਂ ਜਾਣਦੇ, ਪਰ games, reels, like, share, comment ਇਹ ਸਭ ਕੁਝ ਜਾਣਦੇ ਨੇ। ਨਤੀਜਾ ਕੀ ਹੋ ਰਿਹਾ ਹੈ? ਸਰੀਰ ਕਮਜ਼ੋਰ, ਦਿਮਾਗ ਥੱਕਿਆ ਹੋਇਆ ਤੇ ਦਿਲ ਅਸ਼ਾਂਤ। ਅਸਲੀ ਸੁੱਖ ਨਾ ਤਾਂ ਸਕਰੀਨ ਵਿੱਚ ਹੈ ਤੇ ਨਾ ਹੀ ਪੈਸੇ ਵਿੱਚ ਤੇ ਨਾ ਹੀ ਸ਼ੋਹਰਤ ਵਿੱਚ। ਅਸਲੀ ਸੁੱਖ ਹੈ ਸਾਦਗੀ ਵਿੱਚ, ਸਬਰ ਵਿੱਚ, ਸਿਮਰਨ ਵਿੱਚ ਤੇ ਕੁਦਰਤ ਦੇ ਨੇੜੇ ਰਹਿਣ ਵਿੱਚ। ਜਦੋਂ ਤੂੰ ਸਵੇਰੇ ਉੱਠ ਕੇ ਰੁੱਖਾਂ ਵੱਲ ਵੇਖਦਾ ਹੈ, ਆਸਮਾਨ ਵੱਲ ਵੇਖਦਾ ਹੈ, ਵਾਹਿਗੁਰੂ ਦਾ ਨਾਮ ਲੈਂਦਾ ਹੈ, ਉਸ ਵੇਲੇ ਜੋ ਸ਼ਾਂਤੀ ਮਿਲਦੀ ਹੈ, ਉਹ ਕਿਸੇ ਵੀ ਸਕਰੀਨ ਤੋਂ ਨਹੀਂ ਮਿਲ ਸਕਦੀ। ਹੁਣ ਸਵਾਲ ਇਹ ਨਹੀਂ ਕਿ ਫੋਨ ਚਲਾਉਣਾ ਛੱਡਣਾ ਹੈ ਜਾਂ ਨਹੀਂ। ਅਸਲ ਸਵਾਲ ਇਹ ਹੈ ਕਿ ਅਸੀਂ ਆਪਣੀ ਜ਼ਿੰਦਗੀ ਬਚਾਉਣੀ ਹੈ ਜਾਂ ਸਕਰੀਨ ਵਿੱਚ ਗਵਾਉਣੀ ਹੈ। ਫੋਨ ਵਰਤੋ, ਪਰ ਫੋਨ ਨੂੰ ਆਪਣੀ ਜ਼ਿੰਦਗੀ ਨਾ ਬਣਾਓ। ਫੋਨ ਦੀ ਵਰਤੋਂ ਕਰੋ, ਪਰ ਫੋਨ ਨੂੰ ਆਪਣਾ ਮਾਲਕ ਨਾ ਬਣਾਓ। ਆਓ ਕੁਝ ਫੈਸਲੇ ਕਰੀਏ। ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਫੋਨ ਨਹੀਂ, ਵਾਹਿਗੁਰੂ ਦਾ ਨਾਮ। ਖਾਣਾ ਖਾਣ ਵੇਲੇ ਫੋਨ ਨਹੀਂ, ਪਰਿਵਾਰ ਨਾਲ ਗੱਲਬਾਤ। ਰਾਤ ਨੂੰ ਸੌਣ ਤੋਂ ਪਹਿਲਾਂ ਫੋਨ ਨਹੀਂ, ਗੁਰਬਾਣੀ ਜਾਂ ਸਿਮਰਨ। ਹਰ ਰੋਜ਼ ਕੁਝ ਸਮਾਂ ਕੁਦਰਤ ਨਾਲ ਟਹਿਲੋ, ਰੁੱਖਾਂ ਕੋਲ ਬੈਠੋ, ਖੁੱਲ੍ਹੀ ਹਵਾ ਵਿੱਚ ਸਾਹ ਲਵੋ। ਇਹ ਛੋਟੇ ਫੈਸਲੇ ਜ਼ਿੰਦਗੀ ਨੂੰ ਵੱਡਾ ਸੁੱਖ ਦੇ ਸਕਦੇ ਨੇ। ਗੁਰੂ ਸਾਹਿਬ ਜੀ ਨੇ ਸਾਨੂੰ ਸਿਖਾਇਆ ਹੈ ਸਾਦਗੀ, ਸੱਚਾਈ, ਸੇਵਾ ਤੇ ਸਿਮਰਨ। ਪਰ ਅਸੀਂ ਅੱਜ ਸਾਦਗੀ ਛੱਡ ਕੇ ਦਿਖਾਵੇ ਵਿੱਚ, ਸੱਚਾਈ ਛੱਡ ਕੇ ਝੂਠ ਵਿੱਚ, ਸੇਵਾ ਛੱਡ ਕੇ ਸੈਲਫੀ ਵਿੱਚ, ਸਿਮਰਨ ਛੱਡ ਕੇ ਸਕਰੀਨ ਵਿੱਚ ਫਸ ਗਏ ਹਾਂ। ਹੁਣ ਸਮਾਂ ਆ ਗਿਆ ਹੈ ਵਾਪਸ ਮੁੜਨ ਦਾ। ਸਾਧ ਸੰਗਤ ਜੀ, ਅਸਲੀ ਜ਼ਿੰਦਗੀ ਉਹ ਹੈ ਜਿੱਥੇ ਮਨ ਸ਼ਾਂਤ ਹੋਵੇ, ਦਿਲ ਸਾਫ਼ ਹੋਵੇ, ਰਿਸ਼ਤੇ ਸੱਚੇ ਹੋਣ ਅਤੇ ਰੱਬ ਨਾਲ ਨਾਤਾ ਮਜ਼ਬੂਤ ਹੋਵੇ।
ਇਹ ਸਭ ਕੁਝ ਫੋਨ ਦੀ ਸਕਰੀਨ ਵਿੱਚ ਨਹੀਂ, ਪਰ ਕੁਦਰਤ ਦੀ ਗੋਦ ਵਿੱਚ ਮਿਲਦਾ ਹੈ ਅਤੇ ਵਾਹਿਗੁਰੂ ਦੇ ਨਾਮ ਵਿੱਚ ਹੀ ਮਿਲਦਾ ਹੈ। ਅੰਤ ਵਿੱਚ ਬੇਨਤੀ ਹੈ, ਫੋਨ ਨੂੰ ਹੱਥ ਵਿੱਚ ਰੱਖੋ, ਦਿਲ ਵਿੱਚ ਨਹੀਂ। ਕੁਦਰਤ ਨੂੰ ਅੱਖਾਂ ਵਿੱਚ ਵਸਾਓ, ਦਿਲ ਵਿੱਚ ਵਸਾਓ। ਵਾਹਿਗੁਰੂ ਨੂੰ ਜੀਵਨ ਦਾ ਕੇਂਦਰ ਬਣਾਓ। ਇਹੀ ਅਸਲੀ ਜ਼ਿੰਦਗੀ ਹੈ, ਇਹੀ ਅਸਲੀ ਸੁੱਖ ਹੈ, ਇਹੀ ਗੁਰਮੁਖੀ ਜੀਵਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।